ਸਾਡੇ ਮਾਨਯੋਗ ਸੀਐਮ ਸਾਹਿਬ ਜਿਹੜੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਹੈ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਫਿਰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਨਾਰਕੋ ਕਾਟਲ ਜਿਹੜਾ ਉਹ ਬਸਟ ਕੀਤਾ ਗਿਆ ਕ੍ਰਾਸ ਬਾਰਡਰ ਦੋ ਵੱਡੇ ਸਮੱਗਰ ਫੜੇ ਗਏ ਐ ਤੇ ਟੋਟਲ ਰਿਕਵਰੀ ਜਿਹੜੀ ਹੈ 2 ਕਿਲੋ 815 ਗ੍ਰਾਮ ਆਈਸ ਮੈਥਾਫੈਟਾਮਾਈਨ ਜਿਹਨੂੰ ਕਹਿੰਦੇ ਐ ਉਹ ਬਰਾਮਦ ਹੋਈ ਐ ਦੋਨੇ ਜਿਹੜੀਆਂ ਬੰਦਿਆਂ ਤੋਂ ਬਰਾਮਦ ਹੋਈ ਜਿਹੜੀ ਕੰਟਰਾਬੈਂਡ ਐ ਇਹ ਡਰੋਨ ਰਾਹੀਂ ਕ੍ਰਾਸ ਦਾ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਗਈ ਸੀ ਔਰ ਇਹ ਇੰਟੈਲੀਜੈਂਸ ਲੈਡ ਆਪਰੇਸ਼ਨ ਸੀਗਾ ਜਿਹਦੇ ਚ ਗੁਰਸੇਵਕ ਸਿੰਘ ਘਰਿਆਲੇ ਦਾ ਹੈ ਤਹਿਸੀਲ ਪੱਟੀ ਤਰਨਤਾਰਨ ਦਾ ਉਹ ਖੇਤੀਬਾੜੀ ਦਾ ਕੰਮ ਕਰਦਾ ਹੈ ਅਰੈਸਟ ਹੋਇਆ ਹੈ ਗੇਟ ਕੀ ਮਾ ਅਘੇਰੀਏ ਚ ਬਲਜੀਤ ਸਿੰਘ ਗੁਰਨਾਨਕਪੁਰਾ ਅਮਰਸਰ ਗੁਰਨਾਨਕਪੁਰਾ ਅਮਰਸਰ ਦਾ ਇਹ ਲੇਬਰ ਦਾ ਕੰਮ ਕਰਦਾ ਹੈ ਮਕਬੂਲਪੁਰੇ ਤੋਂ ਅਰੈਸਟ ਹੋਇਆ ਹੈ ਇਹ ਜਿਹੜਾ ਬੈਕਗ੍ਰਾਉਂਡ ਇਹ ਹੀ ਹੈ ਕਿ ਸਾਡੇ ਦੋ ਆਫੀਸਰਸ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ ਇਨਸਪੈਕਟਰ ਮਨਜੀਤ ਕੌਰ ਐਸਐਚਓ ਗੇਟ ਰਕੀਮਾ ਤੇ ਇਨਸਪੈਕਟਰ ਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਉਹਨਾਂ ਦੇ ਜਿਹੜੇ ਸੁਪਰਵਾਈਜ਼ਰੀ ਆਫਸਰ ਨੇ ਜਸਪਾਲ ਸਿੰਘ ਐਸసీపీ ਵਿਸ਼ਾਲਜੀਤ ਜੀ ਔਰ ਸਾਡੇ ਜਿਹੜੇ ਐਸసీపీ ਇਨਵੈਸਟੀਗੇਸ਼ਨ ਹਰਮਿੰਦਰ ਔਰ ਡੀసీపీ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਸਾਡੇ ਡੀసీపీ ਸਿਟੀ ਜਗਜੀਤ ਵਾਲੀਆ ਜੀ ਇਹਨਾਂ ਸਾਰਿਆਂ ਨੇ ਬਹੁਤ ਇਨੂੰ ਅੱਛੇ ਤਰ੍ਹਾਂ ਨਾਲ ਇਹਨੂੰ ਆਪਰੇਸ਼ਨ ਨੂੰ ਅੰਜਾਮ ਦੇ ਕੇ ਐਕਲਿਮੀਨੇਟ ਕੀਤਾ ਮੈਟਾਫੈਟਾਮਾਈਨ ਦੀ ਗੱਲ ਜੇ ਆਪਾਂ ਬੈਕਗ੍ਰਾਉਂਡ ਦੇਖੀਏ ਤਾਂ ਇਹ 50 ਗ੍ਰਾਮ ਦੇ ਉੱਤੇ ਕਮਰਸ਼ਲ ਹੋ ਜਾਂਦੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਹਿਰੋਇਨ ਜਿਹੜੀ ਉਹ 250 ਗ੍ਰਾਮ ਦੇ ਉੱਤੇ ਕਮਰਸ਼ਲ ਹੁੰਦੀ ਹੈ ਤਾਂ ਇਹ ਆਲਮੋਸਟ ਜੇ ਆਪਾਂ ਦਾ ਧਿਆਨ ਦਈਏ ਤਾਂ 56 ਟਾਈਮਸ ਕਮਰਸ਼ਲ ਕੁਆਂਟੀਟੀ ਤੋਂ ਉੱਪਰ ਹੈਗੀ ਹੈ ਇਹ 56.3 ਟੂ ਬੀ ਪ੍ਰੈਸਾਈਜ਼ ਉਹਨੇ ਵਾਰੀ ਮਤਲਬ 50 ਗ੍ਰਾਮ ਨੂੰ ਜਿੰਨਾ ਆਪਾਂ ਉੱਪਰ ਲੈ ਕੇ ਜਾਈਏ ਤੇ 2 ਕਿਲੋ 815 ਗ੍ਰਾਮ ਬਣੇਗੀ ਤੋਂ ਇਹਦੇ ਚ ਜਿਹੜੀ ਮੇਨ ਗੱਲ ਹੈ ਕਿ ਮੈਟਾਫੈਟਾਮਾਈਨ ਜਿਹੜੀ ਹੈ ਇਹ ਡਰਗ ਹੀਰੋਇਨ ਦੀ ਜਗ੍ਹਾ ਰਿਪਲੇਸਮੈਂਟ ਕਰਨ ਦਾ ਜਿਹੜਾ ਸਮਗਲਰਸ ਦਾ ਤੇ ਜਿਹੜੇ ਇਸ ਸ਼ਰਾਰਤੀ ਕ੍ਰਿਮੀਨਲ ਅਨਸਰ ਨੇ ਉਹਨਾਂ ਦਾ ਉਪਰਾਲਾ ਰਹਿੰਦਾ ਹੈ ਕੋਈ ਨਹੀਂ ਕੋਈ ਕਲਟੀਵੇਸ਼ਨ ਕਰਨ ਦੀ ਲੋੜ ਨਹੀਂ ਹਿਰੋਇਨ ਤਾਂ ਜਿਹੜੀ ਹੈ ਡੈਰੀਵੇਟਿਵ ਹੈ ਓਪੀਆਇਡ ਦੀ ਖੇਤਾਂ ਦੇ ਵਿੱਚ ਲਾਉਣੇ ਪੈਣਗੇ ਹੋਰ ਕਰਨਗੇ ਚੁੱਪ ਕਰਕੇ ਲੈਬ 'ਚ ਬਣਾ ਕੇ ਬੰਦੇ ਨੂੰ ਵਰਤਲੇ ਔਰ ਇਹਦਾ ਜਿਹੜਾ ਜੋ ਇਹਦੀਆਂ ਜੇ ਸਿੰਪਟਮਸ ਅਮਝ ਸਕਦੇ ਹੋ ਇਹਦੀ ਐਡਿਕਸ਼ਨ ਬਹੁਤ ਫਾਸਟ ਹੁੰਦੀ ਹੈ ਵਾਇਲੈਂਟ ਹੁੰਦਾ ਬੰਦਾ ਤੇ ਵਕ ਵਕ ਮੁਲਕਾਂ ਦੇ ਵਿੱਚ ਇਹਦਾ ਹੀ ਹੁਣ ਜਿਹੜੀ ਹੈ ਪ੍ਰਸਾਰ ਹੋ ਰਿਹਾ ਬਾਰ-ਬਾਰ ਔਰ ਇਹਦੇ ਚ ਜਿਹੜੀ ਆਪਾਂ ਪਹਿਲਾਂ ਵੀ ਪਿਛਲੇ ਸਾਲ ਵੀ 3 ਕਿਲੋ 52 ਗ੍ਰਾਮ ਆਇਸ ਫੜੀ ਸੀਗੀ ਉਦੋਂ ਵੀ ਹੁਣ ਐਤਕੀ ਵੀ ਉਨੀ ਤਕਰੀਬਨ ਹੋ ਗਈ ਹੈ ਮੇਨਲੀ ਜਿਹੜੇ ਮੈਟਰ ਪੌਂਡਲ ਨੇ ਸਾਡੇ ਸ਼ਹਿਰ ਨੇ ਉਹਨਾਂ ਚ ਜਿਹੜੀਆਂ ਰੇਪ ਪਾਰਟੀਆਂ ਸੋ ਕਾਲਡ ਹੈਗੀਆਂ ਉਹਨਾਂ ਚ ਯੂਜ਼ ਇਹ ਚ ਕਾਫੀ ਹੁੰਦੀ ਹੈ ਔਰ ਇਹਦੇ ਚ ਜਿਹੜਾ ਦੋਨੋਂ ਸਾਡੇ ਮੁਲਜ਼ਮ ਨੇ ਇਹਨਾਂ ਦੀ ਪੁੱਛਗਿੱਛ ਅਸੀਂ ਡਿਟੇਲ ਚ ਕਰ ਰਹੇ ਆਂ so that ਇਹਨਾਂ ਦੇ ਲਿੰਕੇजेस ਵੀ ਅੱਗੇ ਕਿੱਥੇ ਡਿਲੀਵਰੀ ਕਰਨੀ ਸੀਗੀ ਉਹ ਸਾਰੀਆਂ ਚੀਜ਼ਾਂ ਸਾਡੇ ਸਾਹਮਣੇ ਨੂੰ